ਪੁਰਾਣੇ ਵਰਕਰਾਂ ਦੀ ਕੁੱਟਮਾਰ ਹੋਈ ਹੈ। ਨਵੇਂ-ਨਵੇਂ ਕਾਂਗਰਸ ਛੱਡ ਕੇ ਭਾਜਪਾ ਵਿੱਚ ਸ਼ਾਮਲ ਹੋਏ ਜਿਹੜੇ ਰਾਣਾ ਗੁਰਜੀਤ ਦੇ ਪੀਏ ਤੇ ਇਲਜ਼ਾਮ ਲੱਗੇ ਨੇ। ਜੀ ਦੱਸ ਦਈਏ ਕਿ ਪੁਰਾਣੇ ਭਾਜਪਾਈ ਜਿਹੜੇ ਟਕਸਾਲੀ ਭਾਜਪਾਈ ਨੇ, ਉਹਨਾਂ ਦੀ ਕੁੱਟਮਾਰ ਕੀਤੀ ਗਈ ਆ। ਅੰਮ੍ਰਿਤਪਾਲ ਜਿਹੜਾ ਸਿੰਘ ਆ, ਗੁਰਜੀਤ ਸਿੰਘ ਜਿਹੜਾ ਰਾਣਾ ਗੁਰਮੀਤ ਸਿੰਘ ਸੋਢੀ ਆ, ਉਹਨਾਂ ਦਾ ਪੀਏ ਆ, ਉਸ ਤੇ ਗੰਭੀਰ ਇਲਜ਼ਾਮ ਲੱਗੇ ਨੇ ਕਿ ਘਰ ਵਿੱਚ ਵੜ ਕੇ ਸਾਡੀ ਕੁੱਟਮਾਰ ਕੀਤੀ ਹੈ ਤੇ ਇਹ ਮਾਮਲਾ ਜਿਹੜਾ ਥਾਣੇ ਪਹੁੰਚ ਚੁੱਕਿਆ ਹੈ। ਜੀ ਹਾਂ, ਚੋਣਾਂ ਤੋਂ ਬਾਅਦ ਜਿਹੜੀ ਕਰਾਰੀ ਹਾਰ ਹੋਈ ਹੈ ਰਾਣਾ ਗੁਰਜੀਤ ਦੀ ਫਿਰੋਜ਼ਪੁਰ ਦੇ ਵਿੱਚ, ਜਿਸ ਦੇ ਚੱਲਦੇ ਆ ਪੁਰਾਣੇ ਭਾਜਪਾਈਆਂ ਨੇ ਗੰਭੀਰ ਇਲਜ਼ਾਮ ਲਗਾਏ ਨੇ ਕਿ ਕਾਂਗਰਸ ਛੱਡ ਕੇ ਅੰਮ੍ਰਿਤਪਾਲ ਜਿਹੜਾ ਨਵਾਂ ਨਵਾਂ ਬੀਜੇਪੀ ਵਿੱਚ ਸ਼ਾਮਲ ਹੋਇਆ ਸੀ, ਉਸਨੇ ਪੀਏ ਦਾ ਕੰਮ ਕੀਤਾ ਹੈ, ਰਾਣਾ ਗੁਰਜੀਤ ਸੋਢੀ ਦੇ ਜਿਹੜੇ ਹੱਕ ਦੇ ਵਿੱਚ ਪ੍ਰਚਾਰ ਵੀ ਕਰ ਰਿਹਾ ਸੀ, ਪਰ ਉਸਨੇ ਸਾਡੀ ਘਰ ਵਿੱਚ ਆ ਕੁੱਟਮਾਰ ਕੀਤੀ ਹੈ, ਜਿਸ ਕਰਕੇ ਅਸੀਂ ਥਾਣੇ ਵਿੱਚ ਮਾਮਲਾ ਦਰਜ ਕਰਵਾਇਆ ਹੈ।
ਕੀ ਪੂਰਾ ਮਾਮਲਾ ਹੋਇਆ ਜੀ ਤੇ ਕਿਹਨੇ ਤੁਹਾਨੂੰ ਹਿੱਟ ਕੀਤਾ ਔਰ ਤੁਸੀਂ ਕੀ ਬੀਜੇਪੀ ਦੇ ਕੀ ਹੋ?
ਮੈਂ ਦੀਪਕ ਵਰਮਾ ਮੇਰਾ ਨਾਮ ਹੈ, ਐਕਸ ਪ੍ਰੈਜ਼ੀਡੈਂਟ ਬੀਜੇਪੀ ਮੈਂ ਹੈਗਾ ਤੇ ਅੱਜ 40 ਸਾਲ ਤੋਂ ਮੈਂ ਪਾਰਟੀ ਦੀ ਸੇਵਾ ਕਰ ਰਿਹਾ, ਪਾਰਟੀ ਨਾਲ ਖੜਾ, ਪੂਰਾ ਪਰਿਵਾਰ ਮੇਰਾ ਅੱਜ ਤੱਕ ਪਾਰਟੀ ਦੀ ਸੇਵਾ ਕਰਦਾ ਰਿਹਾ। ਅੱਜ 6:15 ਵਜੇ ਅੰਮ੍ਰਿਤਪਾਲ ਪੀਏ ਰਾਣਾ ਸੋਢੀ ਦਾ ਮੇਰੇ ਕੋਲ ਫੋਨ ਆਇਆ ਤੇ ਮੈਨੂੰ ਧਮਕੀਆਂ ਦਿੱਤੀਆਂ ਤੇ ਕਹਿੰਦੇ ਤੁਸੀਂ ਪਾਰਟੀ ਦੇ ਬਰਖਲਾਫ ਕੰਮ ਕੀਤਾ। ਮੈਂ ਕਿਹਾ ਮੈਂ ਬਿਲਕੁਲ ਪਾਰਟੀ ਦੇ ਨਾਲ ਖੜਾ ਤੇ ਪਾਰਟੀ ਦੇ ਨਾਲ ਹੀ ਕੰਮ ਕੀਤਾ। ਉਸ ਤੋਂ ਬਾਅਦ 8:15 ਵਜੇ, 8:05 ਤੇ ਮੈਂ ਮੰਦਿਰੋਂ ਆ ਰਿਹਾ ਸੀ, ਬੇਟੀ ਮੇਰੇ ਨਾਲ ਸੀ ਮੇਰੀ। ਉਹ ਮੈਂ ਘਰ ਦੇ ਅੰਦਰ ਮੋਟਰਸਾਈਕਲ ਲਾਇਆ ਤੇ ਮੇਰੇ ਘਰ ਦੇ ਅੰਦਰ ਇਹ ਵੜ ਗਏ, ਬੇਟੀ ਨੂੰ ਧੱਕਾ ਮਾਰਿਆ ਤੇ ਮੇਰੇ ਚਪੇੜਾਂ ਤੇ ਘੁਸੰਨ ਮਾਰਨ ਲੱਗ ਪਏ। ਚਾਰ ਬੰਦੇ ਤਾਂ ਇਹ ਸੀਗੇ, ਅੰਮ੍ਰਿਤਪਾਲ ਸੀਗਾ ਤੇ ਤਿੰਨ ਬੰਦੇ, ਉਹ ਨਾਮ ਉਹਨਾਂ ਦਾ ਲਿਖਾਇਆ ਦਰਖਾਸਤ ਦੇ ਵਿੱਚ। ਇਹ ਮਾਰਨ ਲੱਗ ਪਏ। ਰਾਣਾ ਅੰਮ੍ਰਿਤਪਾਲ ਕਹਿੰਦਾ ਕੁੱਟੋ ਇਹਨੂੰ ਫੜ ਕੇ। ਉਸ ਤੋਂ ਬਾਅਦ ਜਦੋਂ ਪਾਰਟੀ ਵਰਕਰਾਂ ਨੂੰ ਪਤਾ ਲੱਗਿਆ ਤਾਂ ਉਹ ਮੇਰੇ ਘਰ ਆ ਗਏ। ਪਾਰਟੀ ਵਰਕਰ ਘਰ ਆ ਗਏ, ਥੱਲੇ ਆਏ ਤੇ ਬਜਾਜ ਸਾਹਿਬ, ਦਵਿੰਦਰ ਬਜਾਜ ਜੀ ਐਕਸ ਜ਼ਿਲ੍ਹਾ ਪ੍ਰਧਾਨ, ਉਹਨਾਂ ਦੇ ਵੀ ਗਲ ਪੈ ਗਏ, ਸਾਰਿਆਂ ਨੂੰ ਗਾਲਾਂ ਕੱਢੀਆਂ ਤੇ ਮੈਨੂੰ ਜਾਨੋਂ ਮਾਰਨ ਦੀ ਇਹਨੇ ਧਮਕੀ ਦਿੱਤੀ। ਅੰਮ੍ਰਿਤਪਾਲ ਨੇ ਇੱਕ ਬਖਸ਼ੀਸ਼ ਹੈਗਾ ਕੀ ਨਾ ਚਾਰ ਨਾਮ ਦਰਖਾਸਤ ਦਿੱਤਾ ਉਹਨਾਂ ਦਾ ਨਾਮ, ਉਹਨਾਂ ਨੇ ਗਾਲਾਂ ਕੱਢੀਆਂ ਤੇ ਮੈਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ। ਤੇ ਫਿਰ ਇਹਨਾਂ ਨੇ ਇੱਕ ਬੰਦੇ ਨੇ ਕਿਹਾ ਪਿਸਤੌਲ ਕੱਢ ਕੇ ਲਿਆ, ਕਹਿੰਦਾ ਹੁਣੇ ਹੀ ਠੋਕ ਦੇਣੇ ਇਹਨਾਂ ਨੂੰ। ਉਹ ਗੱਡੀ 'ਚ ਪਿਸਤੌਲ ਕੱਢਣ ਲੱਗਿਆ, ਇੰਨੀ ਦੇਰ 'ਚ ਇੱਕ ਬੰਦਾ ਟੋਪੀ ਵਾਲਾ ਸੀਗਾ, ਬੇਦੀ ਬੇਦੀ ਸੀਗਾ ਕੋਈ, ਉਹਨੇ ਇਹਨਾਂ ਨੂੰ ਰੋਕਿਆ। ਪਿਸਤੌਲਾਂ ਇਹਨਾਂ ਕੋਲ ਸੀ, ਅਸਲਾ ਇਹਨਾਂ ਕੋਲ ਸੀਗਾ। ਇਹ 8:15 ਵਜੇ ਤੱਕ 15 ਬੰਦੇ ਸੀਗੇ। ਉਸ ਤੋਂ ਬਾਅਦ 7-8 ਬੰਦੇ ਜਿਹੜੇ ਆ ਨਾ 8:30 ਵਜੇ ਫਿਰ ਮੇਰੇ ਘਰ ਦੇ ਅੰਦਰ ਜਾ ਕੇ ਗਲ ਪਏ ਹੈ।
ਕੀ ਵਜ੍ਹਾ ਰੰਜਿਸ਼ ਕੀ ਰਹੀ?
ਕੋਈ ਵਜ੍ਹਾ ਰੰਜਿਸ਼ ਨਹੀਂ ਜੀ, ਕੁਝ ਵੀ ਨਹੀਂ ਵਜ੍ਹਾ ਰੰਜਿਸ਼, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਨਹੀਂ, ਚੋਣਾਂ ਨੂੰ ਲੈ ਕੇ ਕੋਈ ਗੱਲ?
ਹਾਂ, ਚੋਣਾਂ ਦੇ ਲੋਨ ਕਰਕੇ ਕਹਿੰਦੇ ਤੁਸੀਂ ਰਾਣਾ ਸੋਢੀ ਦੀ ਮਦਦ ਨਹੀਂ ਕੀਤੀ। ਮੈਂ ਇਹ ਗੱਲ ਕਹੀ, ਮੈਂ ਕਿਹਾ ਰਾਣਾ ਸੋਢੀ ਜੀ ਦੀ ਮਦਦ ਸਾਰੀ ਪਾਰਟੀ ਨੇ ਕੀਤੀ ਹੈ, ਮੈਂ ਵੀ ਕੀਤੀ ਹੈ। ਮੈਂ ਹਾਰਟ ਦਾ ਪ੍ਰੋਬਲਮ ਹੈ ਕਿ ਮੈਨੂੰ ਬਲੌਕੇਜ ਆਈ, ਮੈਂ ਇਸ ਕਰਕੇ ਜ਼ਿਆਦਾ ਭੱਜਾ ਦੌੜੀ ਨਹੀਂ ਕੀਤੀ। ਸਦਾ ਮੈਂ ਆਪਣਾ ਬੂਥ ਸੰਭਾਲਦਾ ਰਿਹਾ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਡਾਊਨ ਗਏ, ਗੁਰੂ ਸਾਹਿਬ ਤੋਂ ਡਾਊਨ ਗਏ, ਗੁਰੂ ਸਾਹਿਬ ਨੂੰ ਦੇਖੋ ਨਾ ਤੁਸੀਂ। ਤੇ ਆ ਕੇ ਮੇਰੇ ਗਲ ਪੈ ਗਏ ਤੇ ਮੈਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ। ਇਹਨਾਂ ਨੇ ਕਿਹਾ ਹੁਣ ਚੱਲੇ ਦੁਬਾਰਾ ਫਿਰ ਤੈਨੂੰ ਕੁੱਟਾਂਗੇ, ਧਮਕੀ ਤੈਨੂੰ ਦੇਵਾਂਗੇ। ਮੈਨੂੰ ਵੀ ਦਿੱਤੀ ਹੈ ਤੇ ਸਾਰੇ ਬੰਦੇ ਪਾਰਟੀ ਦੇ ਬੰਦੇ ਸੀਗੇ, ਉਹਨਾਂ ਨੂੰ ਧਮਕੀਆਂ ਦੇ ਕੇ ਗਏ ਨੇ।
ਹੁਣ ਪਾਰਟੀ ਦੇ ਕਿਹੜੇ ਕਿਹੜੇ ਅਹੁਦੇਦਾਰ ਇੱਥੇ ਆਏ ਨੇ ਤੇ ਕੀ ਕਾਰਵਾਈ ਕੀ ਕਰ ਰਹੇ ਹੋ?
ਹੁਣ ਇੱਥੇ ਅਸ਼ਨੀ ਗਰੋਵਰ ਜੀ ਨੇ, ਐਕਸ ਕਮੇਟੀ ਘਰ ਪ੍ਰੈਜ਼ੀਡੈਂਟ, ਦਵਿੰਦਰ ਕਪੂਰ ਜੀ ਐਕਸ ਕਮੇਟੀ ਪ੍ਰੈਜ਼ੀਡੈਂਟ, ਸੁਰਿੰਦਰ ਸਿੰਘ ਬੱਗੇ ਪਿੱਪਲ ਐਕਸ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਨੇ, ਅਨਿਲ ਸ਼ਰਮਾ ਜੀ ਨੇ, ਹੀਰਾ ਪੁੱਗਲ ਜੀ ਨੂੰ ਇਹਨਾਂ ਨੇ ਜਾਨੋਂ ਮਾਰਨ ਦੀ ਧਮਕੀਆਂ ਦਿੱਤੀਆਂ, ਸਾਰੇ ਸਾਹਮਣੇ ਗਾਲਾਂ ਕੱਢੀਆਂ ਤੇ ਧਮਕੀਆਂ ਦਿੱਤੀਆਂ ਨੇ। ਤੇ ਬਾਕੀ ਸਾਰੇ ਜਿਹੜਾ ਆਪਣਾ ਮੰਡਲ ਪ੍ਰਧਾਨ ਦਵਿੰਦਰ ਨਾਰੰਗ ਜੀ ਨੇ, ਜਨਰਲ ਸੈਕਟਰੀ ਜ਼ਿਲ੍ਹੇ ਮੰਡਲ ਦੇ ਨਵਨੀਤ ਸ਼ਰਮਾ ਜੀ ਨੇ, ਇਹ ਦੀਪਕ ਵਰਮਾ ਜੀ ਨੇ, ਇਹਨਾਂ ਨਾਮ ਵੀ ਦੀਪਕ ਵਰਮਾ ਹੈ, ਮੋਨੂ ਜੀ ਨੇ, ਅੱਛਾ ਗਗਨ ਕੱਕੜ ਜੀ ਨੇ, ਬਲਦੇਵ ਜੀ ਨੇ, ਆਰਐਸਐਸ ਦੇ ਬੰਦੇ ਸਾਰੇ ਇੱਥੇ ਆਏ ਆ। ਸਾਰੇ ਨੇ ਇੱਥੇ ਪਹੁੰਚ ਕੇ ਮੈਂ ਤਾਂ ਇਹੋ ਕਹਿੰਦਾ ਮੇਰੀ ਜਾਨ ਬਚਾਓ, ਮੈਨੂੰ ਇਹਨਾਂ ਤੋਂ ਖਤਰਾ ਜਾਨ ਤੋਂ।
ਉਹ ਬੀਜੇਪੀ ਉਹਨਾਂ ਨੇ ਜੁਆਇਨ ਕੀਤੀ ਹੈ ਔਰ ਤੁਹਾਨੂੰ ਬੀਜੇਪੀ ਵਾਲਿਆਂ ਨੂੰ ਹੀ ਉਹ ਮਾਰ ਰਹੇ ਨੇ, ਐਸਾ ਕਿਉਂ?
ਇਹ ਤਾਂ ਉਹੀ ਦੱਸ ਸਕਦੇ ਜੀ ਕਿ ਉਹਨਾਂ ਨੇ ਕਾਹਦੇ ਵਾਸਤੇ ਕੀਤਾ ਬੀਜੇਪੀ ਤੇ। ਮੈਂ ਵੀ ਬੀਜੇਪੀ ਦੇ 40 ਸਾਲ ਗੁਜ਼ਾਰੇ ਆ, ਤਾਂ ਹੁਣ ਬੀਜੇਪੀ ਚ ਆਏ 2 ਸਾਲ ਹੋਏ, 3 ਸਾਲ ਹੋਏ ਇਹਨਾਂ ਨੂੰ ਆਏ ਨੂੰ। ਮੈਂ ਸਾਰੀ ਜ਼ਿੰਦਗੀ ਬੀਜੇਪੀ 'ਚ ਗੁਜ਼ਾਰੀ ਹੈ ਤੇ ਮਰਾਂਗਾ ਵੀ ਬੀਜੇਪੀ ਦੇ ਵਿੱਚ। ਇਹ ਇਹਨਾਂ ਨੂੰ ਪਤਾ ਹੋਏਗਾ, ਦਾਰੂ ਨਾਲ ਰੱਜੇ ਹੋਏ ਸੀਗੇ, ਮਾਂ ਭੈਣ ਦੀਆਂ ਗਾਲਾਂ ਕੱਢਦੇ ਸੀਗੇ।
ਰਾਣਾ ਸੋਢੀ ਦੀ ਨੌਲੇਜ ਚ ਲਿਆਂਦਾ ਤੁਸੀਂ?
ਰਾਣਾ ਸੋਢੀ ਦੀ ਨੌਲੇਜ ਲਿਆਂਦਾ ਸੀਗਾ ਦਵਿੰਦਰ ਕਪੂਰ ਬਜਾਜ ਜੀ ਨੇ। ਰਾਣਾ ਸੋਢੀ ਜੀ ਕਹਿੰਦੇ ਮੈਂ ਪਰਸੋਂ ਤੇਰਾ ਮਸਲਾ ਹੱਲ ਕਰਾ ਦਾਂਗਾ। ਉਸ ਤੋਂ ਅੱਧੇ ਘੰਟੇ ਬਾਅਦ ਫਿਰ ਆ ਕੇ ਸਾਡੇ ਗਲ ਪੈ ਗਏ। ਤੇ ਹੁਣ ਮੈਨੂੰ ਇਹ ਕਹਿੰਦੇ ਵੀ ਤੂੰ ਮਕਾਨ ਛੱਡ ਕੇ ਚਲਾ, ਤੈਨੂੰ ਜਿੰਦਾ ਨਹੀਂ ਛੱਡਣਾ।
ਉਹਨਾਂ ਨੂੰ ਹੁਣ ਤੁਸੀਂ ਕੀ ਕਾਰਵਾਈ ਚਾਹੁੰਦੇ ਹੋ?
ਮੈਂ ਕਹਿੰਦਾ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜੀ। ਅੱਜ ਇਹਨਾਂ ਨੇ ਇੱਕ ਇਹ ਵੀ ਗੱਲ ਕਹੀ ਹੈ ਵੀ ਇੱਕ ਇੱਕ ਨੂੰ ਅਸੀਂ ਨਜਿੱਠਾਂਗੇ, ਬੀਜੇਪੀ ਦੇ ਵਰਕਰ ਨੂੰ ਇੱਕ ਇੱਕ ਨੂੰ ਨਜਿੱਠਾਂਗੇ। ਅੱਜ ਮੇਰੇ ਤੇ ਹੋਈ, ਕੱਲ੍ਹ ਨੂੰ ਕਿਸੇ ਹੋਰ ਤੇ ਹੋਏਗੀ।
ਪੁਲਿਸ ਕੀ ਕਹਿੰਦੀ ਹੈ?
ਪੁਲਿਸ ਨੂੰ ਅੱਜ ਦਰਖਾਸਤ ਦਿੱਤੀ ਹੈ ਜੀ, ਇਹ ਕਹਿੰਦੇ ਸਾਨੂੰ ਤਾਂ ਬੰਦੇ ਮਿਲੇ ਨਹੀਂ।
ਕੋਈ ਕਾਰਵਾਈ ਦਾ ਆਸ਼ਵਾਸਨ ਦਵਾਉਂਦੀ ਪੁਲਿਸ?
ਕਹਿੰਦੇ ਕਾਰਵਾਈ ਦਾ ਆਸ਼ਵਾਸਨ ਐਸਐਚਓ ਸਾਹਿਬ ਕਹਿ ਰਹੇ ਨੇ, ਇੰਸਪੈਕਟਰ ਸਾਹਿਬ ਕਹਿੰਦੇ ਕਾਰਵਾਈ ਕਰਾਂਗੇ, ਪਰ ਲੱਗਦਾ ਨਹੀਂ ਹੈ। ਜੇ ਕਾਰਵਾਈ ਕਰਨੀ ਹੋਵੇ ਤਾਂ ਘਰੋਂ ਚੱਕ ਕੇ ਲਿਆ ਸਕਦੇ ਨੇ। ਥਾਣੇ ਦੇ ਬਾਹਰ ਹੋ ਕੇ ਖੜਾ ਹੋ ਕੇ ਚਲਾ ਗਿਆ ਜੀ। ਇਹਨਾਂ ਦੀ ਜਿਹੜਾ ਸੀਸੀਟੀਵੀ ਕੈਮਰਾ ਉਹਦੀ ਰਿਕਾਰਡਿੰਗ ਦੇ ਜਗ੍ਹਾ ਥਾਣੇ ਦੇ ਬਾਹਰ ਅੰਮ੍ਰਿਤਪਾਲ ਆਇਆ, ਗੱਡੀ ਖੜੀ ਕਰਕੇ ਫਿਰ ਗਿਆ ਜੀ।
ਕੀ ਲੱਗਦਾ ਕਿ ਉਹ ਨਵੇਂ ਨਵੇਂ ਬੀਜੇਪੀ ਚ ਆਏ ਨੇ, ਤੁਸੀਂ ਇੰਨੇ ਸਾਲ ਤੋਂ ਟਕਸਾਲੀ ਬੀਜੇਪੀ ਵਰਕਰ ਹੈਗੇ ਹੋ, ਕਿ ਉਹ ਤੁਹਾਡੇ ਤੇ ਜ਼ਿਆਦਾ ਹੈਵੀ ਹੋ ਰਹੇ ਨੇ ਜਾਂ ਉਹਨਾਂ ਨੂੰ ਜ਼ਿਆਦਾ ਉਸ ਚੀਜ਼ ਦੀ?
ਨਹੀਂ ਜੀ, ਹੈਵੀ ਤਾਂ ਕਾਹਦਾ ਹੋਣਾ ਜੀ, ਅਸੀਂ ਆਪਣੀ ਪਾਰਟੀ ਦਾ ਕੰਮ ਸ਼ੁਰੂ ਤੋਂ ਕਰਦੇ ਰਹੇ, ਨਰਿੰਦਰ ਮੋਦੀ ਜੀ ਨਾਲ ਖੜੇ ਹਾਂ, ਪਾਰਟੀ ਦੇ ਨਾਲ ਕੰਮ ਕਰ ਰਹੇ ਹਾਂ। ਇਹ ਤਾਂ ਪਾਰਟੀ ਦੇ ਆਉਂਦੇ ਜਾਂਦੇ ਰਹਿੰਦੇ ਨੇ ਬੰਦੇ, ਤਾਂ ਇਹਨਾਂ ਦਾ ਪਤਾ ਤਾਂ ਨਹੀਂ ਲੱਗਦਾ। ਅੱਜ ਕੱਲ੍ਹ ਨੂੰ ਕਾਂਗਰਸ ਆਏ, ਅੱਜ ਕੱਲ੍ਹ ਨੂੰ ਕਿੱਥੇ ਜਾਣਾ ਇਹਨਾਂ ਨੇ, ਇਹ ਤਾਂ ਜਾਂਦੇ ਨੇ, ਕਿੱਥੇ ਵੀ ਚਲੇ ਜਾਣਗੇ।
ਤਾਂ ਉੱਥੇ ਦੱਸ ਦਈਏ, ਰਾਣਾ ਗੁਰਮੀਤ ਸੋਢੀ ਦੇ ਪੀਏ ਦੀ ਗ੍ਰਿਫਤਾਰੀ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ ਪੁਰਾਣੇ ਭਾਜਪਾਈ। ਟਕਸਾਲੀ ਭਾਜਪਾਈ ਦਾ ਕਹਿਣਾ ਕਿ ਜਦ ਤੱਕ ਰਾਣਾ ਗੁਰਜੀਤ ਸੋਢੀ ਦਾ ਪੀਏ ਅੰਮ੍ਰਿਤਪਾਲ ਜਿਹੜਾ ਏ ਉਹ ਗ੍ਰਿਫਤਾਰ ਨਹੀਂ ਹੁੰਦਾ, ਅਸੀਂ ਪ੍ਰਦਰਸ਼ਨ ਕਰਾਂਗੇ। ਦੇਰ ਰਾਤ ਤੱਕ ਥਾਣੇ ਅੱਗੇ ਪ੍ਰਦਰਸ਼ਨ ਕਰਦੇ ਪੁਰਾਣੇ ਭਾਜਪਾਈ ਜਿਹੜੇ ਨਜ਼ਰ ਆ ਰਹੇ ਨੇ। ਸੋ ਹੁਣ ਭਾਜਪਾ ਅੰਦਰੂਨੀ ਜਿਹੜਾ ਭਾਜਪਾ ਦਾ ਕਲੇਸ਼ ਵਾਧਾ ਨਜ਼ਰ ਆ ਰਿਹਾ। ਪਹਿਲਾਂ ਕਾਂਗਰਸ ਵਿੱਚ ਚੱਲ ਰਿਹਾ ਸੀ, ਤਾਂ ਫਿਰੋਜ਼ਪੁਰ ਸੀਟ ਤੋਂ ਤਾਜ਼ੇ ਤਾਜ਼ੇ ਹਾਰੇ ਬੇਹੱਦ ਘੱਟ ਵੋਟਾਂ ਤੇ ਰਾਣਾ ਗੁਰਜੀਤ ਸੋਢੀ, ਗੁਰਮੀਤ ਸੋਢੀ ਮਾਫ ਕਰਨਾ, ਉਸ ਦੇ ਵਰਕਰਾਂ ਦੇ ਵੱਲੋਂ ਤੇ ਉਸ ਦੇ ਪੀਏ ਤੇ ਗੰਭੀਰ ਇਲਜ਼ਾਮ ਲਗਾਏ ਨੇ। ਹੁਣ ਆਪਸੀ ਭਾਜਪਾ ਦਾ ਜਿਹੜਾ ਕੰਜਰ ਕਲੇਸ਼।